ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਡੰਪ ਤੇ ਕੋਈ ਕੂੜਾ ਨਹੀਂ ਸੁੱਟਦਾ, ਸਾਰਾ ਕੁਝ ਇਹਨਾਂ ਨੇ ਚੁੱਕਣਾ ਸ਼ੁਰੂ ਕਰ ਦਿੱਤਾ। ਜਦੋਂ ਦੀ ਆਪ ਸਰਕਾਰ ਆਈ ਹੈ, ਉਸ ਤੋਂ ਬਾਅਦ ਇਹਨਾਂ ਨੇ ਕੂੜਾ ਇੱਥੇ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਢੇਰਾਂ ਦੇ ਢੇਰ ਫੜ ਕੇ ਲਗਾ ਦਿੱਤੇ ਆ।
ਇਹ ਦੇਖੋ, ਇਹ ਸਾਡਾ ਸਮਾਰਟ ਸਿਟੀ ਅੰਮ੍ਰਿਤਸਰ। ਇਹ ਦੇਖੋ ਸਮਾਰਟ ਸਿਟੀ, ਇਹਦੀ ਜਿਹੜਾ ਦੇਖੋ, ਫੋਟੋ ਖਿੱਚੋ, ਰੋਡ ਤੇ ਜਾਓ, ਦੇਖੋ ਸਮਾਰਟ ਸਿਟੀ, ਕਿੱਡਾ ਸੋਹਣਾ ਅੰਮ੍ਰਿਤਸਰ ਬਣਿਆ ਹੋਇਆ।
ਸਾਹ ਦੀ ਪ੍ਰੋਬਲਮ ਰਾਤ ਦੀ, ਇਹਨਾਂ ਨੇ ਸਾਰਾ ਇੱਥੇ ਅੱਗ ਲਗਾਈ ਦੀ ਹੈ, ਰਾਤ ਦਾ ਧੂੰਆਂ, ਉੱਦਾਂ ਹੀ ਗਰਮੀ 45 ਡਿਗਰੀ ਹੈ, ਬਿਲਕੁਲ ਵੀ ਧੂੰਆਂ ਇੱਥੇ ਖਤਮ ਨਹੀਂ ਰਾਤ ਦਾ ਹੋਇਆ। ਬੁਰਾ ਹਾਲ ਮਗਰ ਕਲੋਨੀ ਵਾਲਿਆਂ ਦਾ ਹੋਣ ਡਿਆ ਵਾ।
ਸਾਡੇ ਘਰ ਨੇ ਇਹ ਪਿੱਛੇ ਕਲੋਨੀ ਦੇ ਵਿੱਚ ਇੰਨੀ ਸਮੈਲ ਆਉਂਦੀ ਹੈ ਕਿ ਅਸੀਂ ਉੱਥੇ ਬੂਹਾ ਖੋਲ੍ਹ ਕੇ ਬਹਿ ਨਹੀਂ ਸਕਦੇ।
ਅਸੀਂ ਇਲੈਕਸ਼ਨਾਂ ਬਾਈਕਾਟ ਕਰਾਂਗੇ। ਅਸੀਂ ਇਲੈਕਸ਼ਨ ਵੋਟ ਕਿਸੇ ਨੂੰ ਨਹੀਂ ਪਾਣੀ ਆਪਾਂ ਨੇ, ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੋਏਗਾ।
ਦਿੱਕਤ ਤੁਹਾਡੇ ਸਾਹਮਣੇ ਹੀ ਹੈ, ਨਿਰਾ ਬਿਮਾਰੀ ਦਾ ਘਰ ਹੈ। ਹੁਣ ਅੱਗ ਲੱਗ ਗਈ, ਇੱਥੇ ਸਾਹ ਲੈਣਾ ਮੁਸ਼ਕਲ ਹੋਇਆ ਵਾ ਸਾਰੇ ਲੋਕਾਂ ਦਾ।
ਲੋਕ ਸਭਾ ਚੋਣਾਂ ਸਿਰ ਤੇ ਨੇ, ਲੇਕਿਨ ਆਮ ਆਦਮੀ ਪਾਰਟੀ ਦੇ ਸਰਕਾਰ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਤਾਜ਼ਾ ਮਾਮਲਾ ਹੁਣ ਅੰਮ੍ਰਿਤਸਰ ਦੇ ਡੰਪ ਦਾ ਸਾਹਮਣੇ ਆਇਆ ਹੈ ਕਿ ਡੰਪ ਦੇ ਵਿੱਚ ਬੀਤੀ ਰਾਤ ਫੇਰ ਇੱਕ ਭਿਆਨਕ ਅੱਗ ਲੱਗੀ, ਜਿਹਦੇ ਨਾਲ ਕਿ ਇਲਾਕੇ ਪੂਰੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਔਰ ਲੋਕਾਂ ਦਾ ਸਾਹ ਲੈਣਾ ਤੱਕ ਮੁਸ਼ਕਲ ਹੋ ਗਿਆ। ਜੀ ਹਾਂ, ਅਸੀਂ ਅੰਮ੍ਰਿਤਸਰ ਦੇ ਇਸ ਵੇਲੇ ਖਜ਼ਾਨੇ ਵਾਲੇ ਗੇਟ ਦੇ ਡੰਪ ਦਾ ਜੋ ਦੂਸਰਾ ਪਾਸਾ, ਜਿਸ ਨੂੰ ਭਰਾੜੀਵਾਲ ਵਾਲਾ ਪਾਸਾ ਵੀ ਕਿਹਾ ਜਾਂਦਾ ਹੈ, ਉਧਰ ਮੌਜੂਦ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਰਾਤ ਨੂੰ ਜਦੋਂ ਇੱਕਦਮ ਅਚਾਨਕ ਹਵਾ ਵਗਦੀ ਹੈ ਤਾਂ ਉਸ ਤੋਂ ਬਾਅਦ ਅਚਾਨਕ ਆਪਣੇ ਆਪ ਹੀ ਇਹ ਜਿਹੜਾ ਡੰਪ ਹੈ ਉਹ ਅੱਗ ਦੀ ਚਪੇਟ 'ਚ ਚਲਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਧੂੰਆਂ ਕਿਸ ਕਦਰ ਹੈ ਔਰ ਇਸ ਧੂੰਏ ਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਇਨਸਾਨੀ ਜ਼ਿੰਦਗੀ ਨੂੰ ਹੋ ਰਿਹਾ ਹੈ। ਉਸ ਕਰਕੇ ਨੁਕਸਾਨ ਹੋ ਰਿਹਾ ਹੈ ਕਿ ਇਸ ਦੇ ਵਿੱਚ ਸਾਹ ਲੈਣਾ ਬਹੁਤ ਮੁਸ਼ਕਲ ਹੋ ਚੁੱਕਾ ਹੈ, ਕਿਉਂਕਿ ਬਹੁਤ ਸਾਰੀ ਜਿਹੜੀ ਸੰਸਥਾਵਾਂ ਨੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਸ ਧੂੰਏ ਦੇ ਨਾਲ ਸਾਹ ਦੀ ਦਿੱਕਤ ਸਭ ਤੋਂ ਜ਼ਿਆਦਾ ਹੁੰਦੀ ਹੈ। ਤੇ ਤੁਸੀਂ ਦੇਖੋ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਜਿਹੜਾ ਲੋਕਾਂ ਦੀ ਮੁਸ਼ਕਲਾਂ ਵਧੀਆਂ ਨੇ। ਤਾਂ ਸਾਡੇ ਨਾਲ ਸਥਾਨਕ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਹੋਇਆ ਰਾਤੀ ਤੇ ਹੁਣ ਕੀ ਪੋਜੀਸ਼ਨ ਕੀ ਹੈ, ਕੀ ਇਸ ਵੇਲੇ ਲੋਕੀ ਕਰ ਰਹੇ ਨੇ?
ਸ਼ੁਕਰੀਆ ਸੁਮਿਤ ਜੀ, ਤੁਸੀਂ ਆਏ। ਅਸੀਂ ਕਹਿ ਕਹਿ ਕੇ ਸਾਰੇ ਅਫਸਰਾਂ ਨੂੰ ਥੱਕ ਗਏ ਆ ਕਿ ਤੁਸੀਂ ਆਓ, ਦੇਖੋ ਅਸੀਂ ਲੋਕ ਕਿੱਦਾਂ ਜੀ ਰਹੇ ਆ, ਲੇਕਿਨ ਕਿਸੇ ਨੇ ਵੀ ਬੰਦੇ ਨੇ ਆ ਕੇ ਬਾਤ ਨਹੀਂ ਪੁੱਛੀ। ਅੱਜ ਅਸੀਂ ਪ੍ਰੈਸ ਦਾ ਸਹਾਰਾ ਲੈ ਰਹੇ ਹਾਂ ਕਿ ਮੈਂ ਕਲੋਨੀ ਦਾ ਪ੍ਰੈਜ਼ੀਡੈਂਟ ਹਾਂ, ਮਗਰ ਆਨੰਦ ਵਿਹਾਰ ਕਲੋਨੀ ਜਿਹੜੀ, ਜਿੱਥੇ ਵੀ ਕੋਈ ਵੀ ਘਰ 30 ਲੱਖ ਤੋਂ ਲੈ ਕੇ 2-3 ਕਰੋੜ ਰੁਪਏ ਤੱਕ ਘਰ ਹੈ, ਸਾਰੇ ਘਰਾਂ ਦੀ ਬਰਬਾਦੀ ਹੋ ਰਹੀ ਹੈ ਇੱਕ ਡੰਪ ਦੇ ਕਰਕੇ। ਇਹ ਡੰਪ ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਡੰਪ ਤੇ ਕੋਈ ਕੂੜਾ ਨਹੀਂ ਸੁੱਟਦਾ, ਸਾਰਾ ਕੁਝ ਇਹਨਾਂ ਨੇ ਚੁੱਕਣਾ ਸ਼ੁਰੂ ਕਰ ਦਿੱਤਾ। ਜਦੋਂ ਦੀ ਆਪ ਸਰਕਾਰ ਆਈ ਹੈ, ਉਸ ਤੋਂ ਬਾਅਦ ਇਹਨਾਂ ਨੇ ਕੂੜਾ ਇੱਥੇ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਢੇਰਾਂ ਦੇ ਢੇਰ ਫੜ ਕੇ ਲਗਾ ਦਿੱਤੇ ਆ। ਇਸ ਤੋਂ ਇਲਾਵਾ ਪਸ਼ੂ ਘੁੰਮਦੇ ਰਹਿੰਦੇ ਆ, ਕੋਈ ਮਰ ਜਾਂਦਾ ਪਸ਼ੂ ਉੱਤੇ ਸੁੱਟ ਜਾਂਦੇ ਆ, ਅਵਾਰਾ ਕੁੱਤੇ ਘੁੰਮਦੇ ਆ, 20 ਵਾਰ ਰੋਜ਼ ਦਿਹਾੜੀ 'ਚ ਐਕਸੀਡੈਂਟ ਹੁੰਦੇ ਆ। ਸਰਕਾਰਾਂ ਨੇ ਉਦੋਂ ਜਾਗਣਾ ਹੈ ਜਦੋਂ ਕੋਈ ਨਾ ਕੋਈ ਬੰਦਾ ਮਰ ਜਾਏਗਾ, ਉਸ ਤੋਂ ਪਹਿਲਾਂ ਨਹੀਂ ਜਾਗਣਾ। ਕਰੋੜਾਂ ਰੁਪਏ ਦੇ ਕੋਠੀਆਂ ਦੇ, ਘਰਾਂ ਬਾਰਾਂ ਦੇ ਸਾਡੇ ਨੁਕਸਾਨ ਹੋ ਰਹੇ ਆ। ਜਾਂ ਤੇ ਪ੍ਰਸ਼ਾਸਨ ਸਾਡੇ ਕੋਲ ਕੋਠੀਆਂ ਸਾਡੀਆਂ ਖਰੀਦ ਲਵੇ, ਉੱਥੇ ਵੀ ਡੰਪ ਬਣਾ ਦੇਵੇ, ਕੰਮ ਮੁੱਕ ਜੇ। ਤੇ ਜਾਂ ਤੇ ਮੈਨੂੰ ਤੇ ਕਿਸੇ ਕਿਸੇ ਵੇਲੇ ਇਹ ਲੱਗਦਾ ਕਿ ਸਰਕਾਰ ਦਾ ਕੋਈ ਕਮਿਟਮੈਂਟ ਦੂਸਰੇ ਦੇਸ਼ਾਂ ਨਾਲ ਹੋਇਆ ਕਿ ਇੰਪੋਰਟ ਕਰਕੇ ਕੂੜਾ ਦੂਜੇ ਦੇਸ਼ਾਂ 'ਚ ਭੇਜਣਾ ਆ।
ਪਰ 3 ਕਰੋੜ ਰੁਪਈਆ ਮਹੀਨਾ ਖਰਚਿਆ ਜਾ ਰਿਹਾ ਵੀ ਤੁਹਾਨੂੰ ਜਾਣਕਾਰੀ ਹੋਏਗੀ ਕਿ ਇਹਦੇ ਵਿੱਚ ਕਾਫੀ ਜ਼ਿਆਦਾ ਖਰਚ ਕੀਤਾ ਜਾ ਰਿਹਾ।
ਇਹ ਜਿਹੜਾ ਪੈਸਾ ਖਰਚਦੇ ਪਏ ਆ, ਇਹ ਸਿਰਫ ਕਾਗਜ਼ੀ ਕਾਰਵਾਈ ਹੈ। ਬਾਹਰ ਤੁਸੀਂ ਦੇਖੋ ਰੋਡ ਦੇ ਉੱਤੇ ਕੀ ਹਾਲਾਤ ਹੈ, ਟੋਏ ਪਏ ਦੇ ਸੜਕਾਂ ਦੇ ਉੱਤੇ, ਕੂੜਾ ਸਰੇਆਮ ਚੁੱਕਦੇ ਆ।
ਜਾਨਵਰ ਲੰਘਦੇ ਆ, ਲੜਕੀਆਂ ਦੇ ਐਕਸੀਡੈਂਟ ਹੁੰਦੇ ਆ। ਕੋਈ ਵੀ ਸਾਹ ਦੀ ਪ੍ਰੋਬਲਮ ਰਾਤ ਦੀ ਇਹਨਾਂ ਨੇ ਸਾਰਾ ਇੱਥੇ ਅੱਗ ਲਗਾਈ ਦੀ ਹੈ, ਰਾਤ ਦਾ ਧੂੰਆਂ, ਉੱਦਾਂ ਹੀ ਗਰਮੀ 45 ਡਿਗਰੀ ਹੈ, ਬਿਲਕੁਲ ਵੀ ਧੂੰਆਂ ਇੱਥੇ ਖਤਮ ਨਹੀਂ ਰਾਤ ਦਾ ਹੋਇਆ।
ਸਾਹ ਦੀ ਕੀ ਦਿੱਕਤ ਆ ਰਹੀ ਹੈ?
ਬੁਰਾ ਹਾਲ ਮਗਰ ਕਲੋਨੀ ਵਾਲਿਆਂ ਦਾ ਹੋਣ ਡਿਆ ਵਾ। ਤੇ ਇੱਕ ਛੋਟੀ ਐਗਜ਼ਾਮਪਲ ਆ, ਤੁਸੀਂ ਇੱਕ ਪਾਣੀ ਦਾ ਗਲਾਸ ਲੈ ਲਓ, ਇੱਥੇ ਪੀ ਕੇ ਖਲੋ ਕੇ ਮੈਨੂੰ ਬਾਹਰ ਕੋਈ ਅਫਸਰ ਪੀ ਕੇ ਖਲੋ ਕੇ ਦਿਖਾ ਦੇ। ਇਹਨਾਂ ਨੇ ਪਤਾ ਨਹੀਂ ਕਿਹਦੇ ਨਾਲ ਉਹਨਾਂ ਨੇ ਇੰਪੋਰਟ ਕਰਨਾ ਕੂੜਾ, ਕਿੱਥੇ ਕਰਨਾ, ਜਿਹੜਾ ਇਨਸਾਨੀ ਜ਼ਿੰਦਗੀ ਨਾਲ ਇੰਨਾ ਖਿਲਵਾੜ ਕਰ ਰਹੇ ਆ ਕਿ ਦੁਨੀਆ ਮਰ ਰਹੀ ਹੈ, ਮਗਰ ਕਲੋਨੀਆਂ ਵਾਲੇ ਮਰ ਰਹੇ ਆ, ਕੁਝ ਪ੍ਰਸ਼ਾਸਨ ਨਜ਼ਰ ਨਹੀਂ ਆ ਰਿਹਾ। ਰੋਡ ਦੇ ਉੱਤੇ ਕੂੜੇ ਦਾ ਕੂੜਾ ਲਗਾ ਦਿੱਤਾ। ਅਸੀਂ ਉਹ ਵੀ ਵੇਖਣ ਨੂੰ ਤਿਆਰ ਆ, ਚਲੋ ਜੀ ਇਲੈਕਸ਼ਨ ਚੱਲ ਰਹੇ ਆ, ਨਾ ਬੋਲੀਏ, ਕੋਈ ਗੱਲ ਨਾ ਕਰੀਏ, ਪਰ ਰੋਡ ਦੇ ਉੱਤੇ ਹੁਣ ਜੋ ਕੱਲ ਰਾਤ ਹਾਲਾਤ ਬਣੇ ਆ, ਸਾਡੇ ਦੇ ਆਪਣੇ ਲੋਕੀ ਘਰ ਖਾਲੀ ਕਰਕੇ ਕੇ ਚਲੇ ਗਏ, ਪਤਾ ਨਹੀਂ ਅੱਗ ਕਿੱਥੋਂ ਤੱਕ ਫੈਲ ਜਾਣੀ ਆ।
ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੀ ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਦੇਖੋ, ਇਹ ਸਾਡਾ ਸਮਾਰਟ ਸਿਟੀ ਅੰਮ੍ਰਿਤਸਰ। ਇਹ ਦੇਖੋ ਸਮਾਰਟ ਸਿਟੀ, ਇਹਦੀ ਜਿਹੜਾ ਦੇਖੋ ਫੋਟੋ ਖਿੱਚੋ।
ਕਰ ਰਿਹਾ ਜੀ।
ਰੋਡ ਤੇ ਜਾਓ, ਦੇਖੋ ਸਮਾਰਟ ਸਿਟੀ ਕਿੱਡਾ ਸੋਹਣਾ ਅੰਮ੍ਰਿਤਸਰ ਬਣਿਆ ਹੋਇਆ। ਸਾਡੀ ਰੋਡ ਦੇ ਉੱਤੇ ਕੂੜਾ ਲੱਗਾ ਹੋਇਆ, ਕੂੜੇ ਦੇ ਢੇਰ ਲੱਗੇ ਨੇ, ਇੰਨਾ ਬੁਰਾ ਹਾਲ ਹੈ ਕਿ ਤੋਂ ਲੰਘਣਾ ਔਖਾ। ਸਾਡੇ ਘਰ ਨੇ ਇਹ ਪਿੱਛੇ ਕਲੋਨੀ ਦੇ ਵਿੱਚ ਇੰਨੀ ਸਮੈਲ ਆਉਂਦੀ ਹੈ ਕਿ ਅਸੀਂ ਉੱਥੇ ਬੂਹਾ ਖੋਲ ਕੇ ਬਹਿ ਨਹੀਂ ਸਕਦੇ। ਲਾਗੇ ਸਾਡੀਆਂ ਦੁਕਾਨਾਂ ਨੇ, ਇੰਨੀ ਕੁ ਬੋ ਉੱਥੇ ਆਉਂਦੀ ਜੇ, ਜਦੋਂ ਹਵਾ ਵਗਦੀ ਆ ਗੋਡੇ ਗੋਡੇ ਬੋ ਆਉਂਦੀ ਆ। ਸਾਡਾ ਬਹਿਣਾ ਮੁਸ਼ਕਲ ਹੋਇਆ ਦਾ। ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ, ਇੱਥੋਂ ਡੰਪ ਖਤਮ ਕੀਤਾ ਜਾਵੇ, ਉਹਦਾ ਕਿਤੇ ਹੋਰ ਜਾ ਕੇ ਪ੍ਰਬੰਧ ਕੀਤਾ ਜਾਵੇ।
ਨਾ ਕੀਤਾ ਫਿਰ?
ਨਾ ਕੀਤਾ ਅਸੀਂ ਬਾਈਕਾਟ ਕਰਾਂਗੇ।
ਅਸੀਂ ਇਲੈਕਸ਼ਨਾਂ ਬਾਈਕਾਟ ਕਰਾਂਗੇ।
ਕੋਈ ਵੋਟ ਨਹੀਂ ਪਾਏਗਾ ਸਾਡੀ ਕਲੋਨੀ ਦੇ ਵਿੱਚ।
ਅਸੀਂ ਇਲੈਕਸ਼ਨਾਂ ਬਾਈਕਾਟ ਕਰਾਂਗੇ। ਅਸੀਂ ਇਲੈਕਸ਼ਨ ਵੋਟ ਕਿਸੇ ਨੇ ਨਹੀਂ ਪਾਣੀ ਆਪਾਂ ਨੇ, ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੋਏਗਾ। ਅਸੀਂ ਇੰਨਾ ਦੁਖੀ ਹਾਂ, ਸਾਹਮਣੇ ਸਾਡੀ ਦੁਕਾਨ ਜੇ, ਇੱਥੋਂ ਕੂੜਾ ਉੱਠਦਾ ਸਾਰਾ ਸਾਡੀ ਦੁਕਾਨ ਤੱਕ ਪਹੁੰਚਦਾ। ਆਹ ਸਾਹਮਣੇ ਸਾਡੀ ਦੁਕਾਨ ਹੈਗੀ ਹੈ, ਜਾ ਕੇ ਵੇਖੋ, ਉਹ ਫਾਟਕ ਤੋਂ ਲੈ ਕੇ ਚੌਂਕ ਤੱਕ ਕੂੜਾ ਹੀ ਕੂੜਾ ਹੈਗਾ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਵੀ ਤੁਹਾਨੂੰ ਹਵਾ ਜਿਹੜੀ ਹੈ, ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਲਗਾਤਾਰ ਧੂੰਆਂ ਵਧੀ ਜਾ ਰਿਹਾ ਹੈ ਔਰ ਇਹ ਧੂੰਆਂ ਸਾਹ ਲੈਣ ਵਾਲੇ ਲੋਕਾਂ ਨੂੰ ਦਿੱਕਤ ਹੋ ਰਹੀ। ਸਾਡੇ ਨਾਲ ਹੋਰ ਇਲਾਕੇ ਦੇ ਲੋਕ ਬਹੁਤ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਹੋਰ ਕੀ ਦਿੱਕਤਾਂ ਨੇ? ਸਭ ਤੋਂ ਪਹਿਲਾਂ ਦਿੱਕਤ ਕੀ ਆ ਰਹੀ ਹੈ ਇਸ ਵੇਲੇ, ਜਿਸ ਤਰ੍ਹਾਂ ਰਾਤ ਦਾ ਜੋ ਇਹ ਅੱਗ ਆਪਣੇ ਆਪ ਲੱਗ ਜਾਂਦੀ ਹੈ, ਤੁਹਾਨੂੰ ਪਤਾ ਹੈ, ਕਿਉਂਕਿ ਜਦੋਂ ਟੈਂਪਰੇਚਰ ਹਾਈ ਹੁੰਦਾ।
ਦਿੱਕਤ ਦੇਖੋ ਜੀ, ਟੈਂਪਰੇਚਰ ਇਸ ਤਰ੍ਹਾਂ ਜੀ, ਮਤਲਬ ਅਸੀਂ ਇੱਥੇ ਕਰੋੜਾਂ ਰੁਪਏ ਲਾ ਕੇ ਇੱਥੇ ਅਸੀਂ ਆਪਣਾ ਜਗ੍ਹਾ ਲਿੱਤੀਆਂ ਵਾ। ਅਸੀਂ ਜਦੋਂ ਹੀ ਨਿਕਲਦੇ ਇੱਥੇ ਨਿਰਾ ਇਹ ਬਿਮਾਰੀ ਦਾ ਘਰ ਆ।
ਰਾਤ ਤੋਂ ਕੀ ਹੋਇਆ?
ਰਾਤ ਤੋਂ ਪਤਾ ਲੱਗਾ ਵੀ ਮਤਲਬ ਕੋਈ ਅੱਗ ਲਗਾ ਦਿੱਤੀ, ਪਤਾ ਨਹੀਂ ਕਿਸ ਤਰ੍ਹਾਂ ਲੱਗੀ ਹੈ, ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂਗਾ ਮਤਲਬ। ਹਾਂਜੀ, ਤੇ ਅਸੀਂ ਕਹਿਣ ਦਾ ਮਤਲਬ ਇਹ ਹੈਗਾ ਕਿ ਅਸੀਂ ਬਿਲਕੁਲ ਬਾਈਕਾਟ ਕਰਾਂਗੇ ਇਲੈਕਸ਼ਨ ਦਾ, ਜਦ ਤੱਕ ਇਹ ਸਾਡਾ ਮਸਲਾ ਹੱਲ ਨਾ ਹੋਇਆ।
ਕੀ ਦਿੱਕਤ ਕੀ, ਪਰੇਸ਼ਾਨੀ ਕੀ ਹੈ?
ਦਿੱਕਤ ਤੁਹਾਡੇ ਸਾਹਮਣੇ ਹੀ ਹੈ, ਨਿਰਾ ਬਿਮਾਰੀ ਦਾ ਘਰ ਆ। ਹੁਣ ਅੱਗ ਲੱਗੀ, ਇੱਥੇ ਸਾਹ ਲੈਣਾ ਮੁਸ਼ਕਲ ਹੋਇਆ ਵਾ ਸਾਰੇ ਲੋਕਾਂ ਦਾ ਤੇ ਬੱਚਿਆਂ ਦਾ।
ਭਾਜੀ, ਕੀ ਕਹਿਣਾ ਚਾਹੋਗੇ? ਨੌਜਵਾਨ ਹੋ ਤੁਸੀਂ, ਨੌਜਵਾਨ ਵੋਟਰ ਦੇ ਉੱਤੇ ਹਮੇਸ਼ਾ ਅੱਖ ਹੁੰਦੀ ਹੈ, ਕੀ ਕਹਿਣਾ ਚਾਹੁੰਦੇ ਹੋ? ਐਜ਼ ਅ ਯੂਥ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਆਪਣਾ ਇਹ ਸਾਰਾ ਡੰਪ ਤੇ ਲੋਕਾਂ ਨੂੰ ਬੜੀ ਜ਼ਿਆਦਾ ਪਰੇਸ਼ਾਨੀ ਹੈਗੀ ਆ। ਕਿੰਨੇ 2-3 ਸਾਲ, ਡੇਢ 2 ਸਾਲ ਹੋ ਗਏ ਆ ਤੇ ਮਤਲਬ ਲੋਕਾਂ ਨੂੰ ਬਾਹਰ ਤੱਕ, ਮੇਨ ਸੜਕ ਤੱਕ ਸਾਰਾ ਕੂੜਾ ਸੁੱਟ ਦਿੰਦੇ ਆ। ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ, ਲੋਕਾਂ ਦੀ ਕੋਠੀਆਂ ਤੱਕ ਸਾਰੀ ਸਮੈਲ ਹੀ ਸਮੈਲ ਹੋ ਜਾਂਦੀ ਜੀ।
ਸਮੈਲ।
ਸਰ, ਨਿਕਲਣਾ ਹੀ ਔਖਾ ਹੈ, ਰੋਡ ਤੋਂ ਨਿਕਲਣਾ ਇੰਨਾ ਔਖਾ ਹੈ। ਘਰਾਂ ਦੇ ਤੁਸੀਂ ਬਾਹਰ ਮਤਲਬ ਡੋਰ ਖੋਲ ਕੇ ਤੁਸੀਂ ਬੈਠ ਨਹੀਂ ਸਕਦੇ, ਇੰਨੀ ਜ਼ਿਆਦਾ ਸਮੈਲ ਲੱਗੀ ਹੈ ਕਿ ਬਿਮਾਰੀ ਦਾ ਘਰ ਹੈ ਬਿਲਕੁਲ ਹੀ, ਕਿ ਦਿਲ ਕਰਦਾ ਕਿ ਵੀ।
ਪ੍ਰਸ਼ਾਸਨ ਕੋਲ ਜਾਂਦੇ ਹੋ, ਕੋਈ ਸੁਣਦੀ ਤੁਹਾਡੀ?
ਸਰ, ਕੋਈ ਸੁਣਵਾਈ ਨਹੀਂ, ਫੇਲੀਅਰ ਸਰਕਾਰ ਹੈ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕਿੰਨੀ ਵਾਰ ਜਾ ਕੇ ਮਿਲ ਕੇ ਆਏ ਆ, ਕੋਈ ਸੁਣਵਾਈ ਨਹੀਂ, ਅਣਦੇਖੀ ਜੀ ਕਰ ਦਿੰਦੇ ਆ, ਕਰ ਦਾਂਗੇ, ਕਰ ਦਾਂਗੇ। ਪਹਿਲੀ ਸਰਕਾਰ 'ਚ ਵੀ ਕੋਈ ਸੁਣਵਾਈ ਨਹੀਂ ਹੋਈ ਤੇ ਹੁਣ ਵੀ ਸੁਣਵਾਈ ਕੋਈ ਨਹੀਂ ਹੈਗੀ। ਮਤਲਬ ਕਿ ਬੁਰਾ ਹਾਲ ਹੈ ਕਿ ਬਸ ਆਪਾਂ ਕੋਠੀਆਂ ਵੇਚ ਵੀ ਨਹੀਂ ਸਕਦੇ, ਵੇਚਣ ਜਾਓ ਤੇ ਕੋਈ ਗਾਹਕ ਨਹੀਂ ਤੇ ਰਹਿ ਬੰਦਾ ਸਕਦਾ ਨਹੀਂ। ਇੰਨੀ ਜ਼ਿਆਦਾ ਸਮਾਨ, ਰੋਡ ਤੋਂ ਨਿਕਲਣਾ ਔਖਾ, ਘਰ 'ਚ ਰਹਿਣਾ ਔਖਾ, ਬੰਦਾ ਜਾਵੇ ਤੇ ਜਾਵੇ ਬੰਦਾ ਕਿੱਥੇ?
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨਾਲ ਇਹ ਤੁਸੀਂ ਦੇਖੋ ਕਿਸ ਤਰੀਕੇ ਦੇ ਹਾਲਾਤ ਨੇ ਇਸ ਵੇਲੇ ਤੇ ਸੜਕ ਦੇ ਉੱਤੇ ਮੇਨ ਹਾਈਵੇ ਜਿਹੜਾ ਤਰਨਤਾਰਨ ਸਾਹਿਬ ਨੂੰ ਜਾਂਦਾ ਹੈ, ਉੱਥੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਤੇ ਧੂੰਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਧੂੰਆਂ, ਔਰ ਸਭ ਤੋਂ ਵੱਡੀ ਗੱਲ ਨਾਲ ਗੁਰਦੁਆਰਾ ਸਾਹਿਬ ਹੈ ਤੇ ਨਾਲ ਕਾਲਜ ਵੀ ਹੈ। ਤਾਂ ਇਹ ਤੁਹਾਨੂੰ ਅਸੀਂ ਬਾਰ-ਬਾਰ ਦੱਸ ਰਹੇ ਹਾਂ ਕਿ ਇਹ ਇਸ ਵੇਲੇ ਡੰਪ ਦੇ ਹਾਲਾਤ ਨੇ। ਇੱਕ ਡੰਪ ਦਾ ਪਾਸਾ ਜਿਹੜਾ ਹੈ ਉਹ ਭਾਈ ਕੋਟਮਿੱਤ ਸਿੰਘ ਇਲਾਕੇ 'ਚ ਹੈ, ਕਿਉਂਕਿ ਉਧਰ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਕੂੜੇ ਦਾ ਸ਼ਿਕਾਰ ਹੋ ਰਹੇ ਨੇ, ਤੇ ਦੂਜੇ ਪਾਸੇ ਤਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੇਨ ਸੜਕ ਤੇ ਹੈ ਤੇ ਕਿਸ ਤਰੀਕੇ ਦੇ ਨਾਲ ਲੋਕ ਇਸ ਵੇਲੇ ਬਦਹਾਲੀ ਦੀ ਜ਼ਿੰਦਗੀ ਜੀ ਰਹੇ ਨੇ। ਔਰ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰਾਂ ਦਾ ਨੁਕਸਾਨ ਬਹੁਤ ਹੋ ਚੁੱਕਾ ਹੈ ਔਰ ਜਿਸ ਤਰੀਕੇ ਦੇ ਨਾਲ ਇੱਥੇ ਸਮਾਨ ਪਿਆ ਹੈ। ਔਰ ਤੁਸੀਂ ਦੇਖੋ ਮੇਨ ਨਾਲ ਕਾਲਜ ਹੈ, ਜਿਹੜੇ ਬੱਚੇ ਇੱਥੇ ਪੜ੍ਹਨ ਆਉਂਦੇ ਨੇ ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ। ਬੀਤੀ ਰਾਤ ਆਪਣੇ ਆਪ ਅਚਾਨਕ ਅੱਗ ਲੱਗਦੀ ਹੈ। ਤਾਂ ਤੁਸੀਂ ਦੇਖੋ ਕਿ ਮੇਨ ਸੜਕ ਹੈ ਤਾਂ ਉਸ ਦੇ ਵਿੱਚ ਇੱਕ ਵੱਡਾ ਕੂੜੇ ਦਾ ਡੰਪ ਹੈ, ਜਿਹੜਾ ਕਿ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੋਕਾਂ ਦਾ ਇੱਥੇ ਜੀਣਾ ਦੁਸ਼ਵਾਰ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਲੋਕਾਂ ਨੇ ਇਸ ਵਾਰ ਕਿਹਾ ਹੈ ਕਿ ਅਗਰ ਇਹ ਡੰਪ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਤਾਂ ਇਸ ਵਾਰ VOTING ਤੱਕ ਨਹੀਂ ਕਰਨਗੇ। ਤਾਂ ਇਹ ਹਾਲਾਤ ਇਸ ਵੇਲੇ ਤੁਹਾਨੂੰ ਅਸੀਂ ਸਾਂਝੇ ਕਰ ਰਹੇ ਹਾਂ ਕਿ ਜੋ ਸ਼ਹਿਰ ਦੇ ਮੁੱਦੇ ਨੇ, ਮੁੱਦਿਆਂ ਦੀ ਗੱਲ ਕੋਈ ਨਹੀਂ ਕਰਦਾ, ਸਿਰਫ ਇੱਕ ਦੂਸਰੇ ਤੇ ਕਟਾਸ ਕੀਤੇ ਜਾ ਰਹੇ ਨੇ। ਕੋਈ ਅਮਰੀਕਾ ਮਾਡਲ ਦੀ ਗੱਲ ਕਰਦਾ ਹੈ ਤਾਂ ਕੋਈ ਆਪਣੀ ਹੋਰ ਗੱਲਾਂ ਕਰਦਾ ਨੇ ਕਿ ਅਸੀਂ ਬਹੁਤ ਸਾਰੇ ਰੰਗਲਾ ਪੰਜਾਬ ਬਣਾਵਾਂਗੇ, ਲੇਕਿਨ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਇੱਕ ਤਸਵੀਰ ਹੈ, ਉਸ ਦਾ ਇੱਕ ਦਿੱਖ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਬਦਹਾਲੀ ਦੀ ਜ਼ਿੰਦਗੀ ਇਸ ਇਲਾਕੇ ਦੇ ਲੋਕ ਜੀਂਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.